Dainik Savera ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਰਸ਼ਕੋ, ਅਸੀਂ ਇਸ ਵਕਤ ਝਰਮੜੀ ਬੈਰੀਅਰ ਤੇ ਆ। ਝਰਮੜੀ ਬੈਰੀਅਰ ਤੋਂ ਅੰਬਾਲਾ ਸ਼ੁਰੂ ਹੁੰਦਾ ਹੈ। ਲਿਖਿਆ ਹੋਇਆ "Welcome, you are entering in the district Ambala." ਸੋ ਇੱਥੋਂ ਅੱਗੇ ਰਸਤਾ ਬੰਦ ਹੈ। ਅਸੀਂ 5-6 ਦਿਨ ਪਹਿਲਾਂ ਵੀ ਇੱਥੇ ਦਿਖਾਇਆ ਸੀ, ਉਦੋਂ ਪੈਦਲ ਲਾਂਘਾ ਜ਼ਰੂਰ ਸੀ, ਹੁਣ ਪੈਦਲ ਲਾਂਘਾ ਵੀ ਬੰਦ ਹੈ। ਤੁਸੀਂ ਦੇਖ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨੰਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਰਹੇ ਹੋ ਕਿ ਇਹ ਸਾਰੀ ਬੈਰੀਕੇਡਿੰਗ ਜਿਹੜੀ ਹੈ ਉਧਰ ਤੱਕ ਦੂਰ ਖਤਾਨਾ ਤੱਕ ਜਿਹੜੀ ਹੈ ਉਹ ਕੀਤੀ ਹੋਈ ਹੈ, ਕਿਉਂਕਿ ਜਦੋਂ ਚੰਡੀਗੜ੍ਹ ਤੋਂ ਅਸੀਂ ਅੰਬਾਲਾ 'ਚ ਦਾਖਲ ਹੁੰਨੇ ਆ ਤਾਂ ਇਹੀ ਇੱਕ ਰਸਤਾ ਬਚਦਾ ਹੈ। ਤਾਂ ਇਹ ਪੂਰੀ ਤਰ੍ਹਾਂ ਸੀਲ ਹੋਣ ਕਰਕੇ ਜਿਹੜਾ ਇੱਥੋਂ ਹੁਣ ਪੈਦਲ ਲਾਂਘਾ ਵੀ ਬੰਦ ਕਰ ਦਿੱਤਾ ਗਿਆ ਹੈ। ਕਰੀਬ ਅੱਧਾ ਕੁ ਕਿਲੋਮੀਟਰ ਪਹਿਲਾਂ ਪੰਜਾਬ ਵਾਲੇ ਪਾਸਿਓਂ ਗੱਡੀਆਂ ਜਿਹੜੀ ਡਾਈਵਰਟ ਕੀਤੀਆਂ ਜਾ ਰਹੀਆਂ ਨੇ ਤੇ ਉਧਰ ਦੂਜੇ ਪਾਸੇ ਅੰਬਾਲਾ 'ਚ ਵੀ ਜਿਹੜੀਆਂ ਨੇ ਉਹ ਪਿੱਛੋਂ ਹੀ ਜਿਹੜੀਆਂ ਗੱਡੀਆਂ ਨੇ ਉਹ ਡਾਈਵਰਟ ਕੀਤੀਆਂ ਹੋਈਆਂ ਨੇ। ਕੱਲ੍ਹ ਭਾਵੇਂ ਦਿੱਲੀ ਕੂਚ ਦਾ ਐਲਾਨ ਹੈ, ਪਰ ਅੰਦਾਜ਼ਾ ਲਾਇਆ ਜਾ ਰਿਹਾ ਹੈ ਕਿ ਉਹ ਸ਼ੰਭੂ ਬੈਰੀਅਰ ਤੇ ਖਨੌਰੀ ਬੈਰੀਅਰ ਤੋਂ ਹੀ ਹੋਣਾ ਹੈ। ਇੱਥੇ ਨਾ ਤਾਂ ਕੋਈ ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ ਤੇ ਨਾ ਹੀ ਕੋਈ ਇਸ ਤਰ੍ਹਾਂ ਦਾ ਮਾਹੌਲ ਹੈ, ਪਰ ਰਸਤਾ ਜਿਹੜਾ ਬਿਲਕੁਲ ਬੰਦ ਹੋਣ ਕਰਕੇ ਕੋਈ ਇੱਥੇ ਜਿਹੜੀ ਆਵਾਜਾਈ ਜਿਹੜੀ ਹੈ ਉਹ ਪੂਰੀ ਤਰ੍ਹਾਂ ਜਿਹੜੀ ਹੈ ਉਹ ਰੁਕੀ ਹੋਈ ਹੈ। ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਇਹ ਉਹ ਰਸਤਾ ਹੈ, ਉਹ ਬੈਰੀਅਰ ਹੈ ਜਿੱਥੋਂ ਮਨਾਲੀ ਵਾਲਾ ਪਾਸਾ ਹਿਮਾਚਲ ਪ੍ਰਦੇਸ਼ ਦਾ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ, ਦੂਜੇ ਪਾਸੇ ਜੰਮੂ, ਜੰਮੂ ਤੋਂ ਪਠਾਨਕੋਟ, ਪਠਾਨਕੋਟ ਤੋਂ ਗੁਰਦਾਸਪੁਰ, ਗੁਰਦਾਸਪੁਰ ਤੋਂ ਅੰਮ੍ਰਿਤਸਰ ਵਾਇਆ ਜਲੰਧਰ, ਲੁਧਿਆਣਾ, ਖੰਨਾ, ਮੰਡੀ ਗੋਬਿੰਦਗੜ੍ਹ, ਸਰਹੰਦ, ਰਾਜਪੁਰਾ ਹੁੰਦੇ ਹੋਏ ਵੀ ਜਿਹੜਾ ਇਹ ਰਸਤਾ ਜਿਹੜਾ ਹੈਗਾ ਇਸ ਪਾਸੇ ਜਿਹੜਾ ਉਹ ਜੁੜਦਾ ਹੈ। ਅਸੀਂ ਉੱਤੇ ਚੜ੍ਹ ਕੇ ਤੁਹਾਨੂੰ ਦਿਖਾਉਣ ਦੀ ਕੁਛ ਕੋਸ਼ਿਸ਼ ਕਰ ਰਹੇ ਹਾਂ ਕਿ ਅੰਬਾਲਾ ਦੇ ਵਿੱਚ ਕੀ ਮਾਹੌਲ ਹੈ ਹਰਿਆਣੇ ਦੇ ਵਿੱਚ। ਦੂਰ ਤੱਕ ਤੁਹਾਨੂੰ ਉੱਥੇ ਇੱਕ ਬੋਰਡ ਨਜ਼ਰ ਆ ਰਿਹਾ ਹੋਵੇਗਾ, ਉਸ ਬੋਰਡ ਤੇ ਲਿਖਿਆ ਹੋਇਆ ਹੈ ਜੈਪੁਰ 442 ਕਿਲੋਮੀਟਰ, ਨਾਰਨੌਲ 282 ਕਿਲੋਮੀਟਰ, ਭਿਵਾਨੀ 210 ਕਿਲੋਮੀਟਰ ਤੇ ਇੱਦਾਂ ਹੀ ਰੋਹਤਕ ਕਰੀਬ 190 ਕਿਲੋਮੀਟਰ। ਉਸ ਦੇ ਮਗਰਲੇ ਪਾਸੇ ਹੀ ਇੱਕ ਹੋਰ ਡਾਈਵਰਸ਼ਨ ਹੈ ਜਿੱਥੋਂ ਟ੍ਰੈਫਿਕ ਜਿਹੜੀ ਅੰਬਾਲਾ ਤੋਂ ਦਿੱਲੀ ਵੱਲੋਂ ਜਿਹੜੀ ਚੰਡੀਗੜ੍ਹ ਵੱਲ ਨੂੰ ਆਉਣ ਵਾਲੀ ਟ੍ਰੈਫਿਕ ਹੈ ਉਹ ਉੱਥੋਂ ਹੀ ਮੁੜੀ ਹੈ। ਉਹ ਮੁੜ ਕੇ ਅੱਗੇ ਹਰਿਆਣੇ ਦਾ ਜਿਹੜਾ ਸਾਹਾ ਬਰਨਾਲਾ ਇੱਕ ਪਿੰਡ ਪੈਂਦਾ ਹੈ, ਬੜਾ ਇਤਿਹਾਸਕ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਵੀ ਹੈ ਉੱਥੇ, ਉੱਥੋਂ ਹੋ ਕੇ ਉਹ ਮੁੜ ਕੇ ਪੰਜਾਬ ਵਿੱਚ ਜਿਹੜਾ ਨਾਡਾ ਸਾਹਿਬ ਵਾਲੇ ਪਾਸਿਓਂ ਜਾਂ ਬਰਵਾਲਾ ਵਾਲੇ ਪਾਸਿਓਂ ਦਾਖਲ ਹੋ ਸਕਦੀ ਹੈ ਟ੍ਰੈਫਿਕ। ਪਰ ਟ੍ਰੈਫਿਕ ਬਹੁਤ ਘੱਟ ਹੈ ਕਿਉਂਕਿ ਪਿੱਛੋਂ ਹੀ ਜਿਹੜਾ ਡਾਇਵਰਸ਼ਨ ਸ਼ਾਹਬਾਦ ਮਾਰਕੰਡਾ ਤੋਂ ਹੋਰ ਪਾਸਿਆਂ ਤੋਂ ਦਿੱਤੀ ਹੋਈ ਹੈ। ਉਸ ਡਾਇਵਰਸ਼ਨ ਕਰਕੇ ਇੱਥੋਂ ਤੱਕ ਉਹੀ ਗੱਡੀਆਂ ਆ ਪਾ ਰਹੀਆਂ ਨੇ ਜਿਹੜੇ ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਨੇ। ਜਿਵੇਂ ਕਿ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਜਿਹੜੇ ਇਸ ਪਾਸੇ ਪੰਜਾਬ ਦਾ ਜਿਹੜਾ ਇਲਾਕਾ ਹੈ, ਉਹ ਜਿੰਨੇ ਵੀ ਪਿੰਡ ਨੇ, ਜਿੰਨੇ ਵੀ ਛੋਟੇ ਸ਼ਹਿਰ ਨੇ, ਜੜੌਤ ਪਿੰਡ ਹੈ, ਜੌਲਾ ਕਲਾਂ ਪਿੰਡ ਹੈ, ਦੱਪਰ ਹੈ ਜਿੱਥੇ ਕਿ ਟੋਲ ਪਲਾਜ਼ਾ ਹੈ, ਲਾਲੜੂ ਹੈ, ਆਲਮਗੀਰ ਪਿੰਡ ਹੈ, ਟਿਵਾਣਾ ਪਿੰਡ ਹੈ, ਇਹ ਬਹੁਤ ਸਾਰੇ ਪਿੰਡ ਨੇ ਜਿਹੜੇ ਅੰਬਾਲਾ ਜ਼ਿਲ੍ਹੇ ਦੀ ਹੱਦ ਦੇ ਨਾਲ ਨਾਲ ਨੇ। ਇਹਨਾਂ 'ਚ ਇੰਟਰਨੈਟ ਵੀ ਬੰਦ ਹੈ, ਪਰ ਇਹਨਾਂ ਦਾ ਜਨਜੀਵਨ, ਭਾਵੇਂ ਇਹ ਪੰਜਾਬ ਦੇ ਪਿੰਡ ਨੇ, ਇਹਨਾਂ ਦਾ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੋਇਆ ਹੈ। ਉਹ ਇਸ ਕਰਕੇ ਕਿਉਂਕਿ ਇਹਨਾਂ ਨੂੰ ਨੇੜਲਾ ਜਿਹੜਾ ਵੱਡਾ ਸ਼ਹਿਰ ਪੈਂਦਾ ਹੈ, ਉਹ ਅੰਬਾਲਾ ਹੀ ਪੈਂਦਾ ਹੈ। ਅੰਬਾਲੇ ਹੀ ਜਿਹੜੇ ਉੱਥੇ ਐਜੂਕੇਸ਼ਨਲ ਇੰਸਟੀਚਿਊਟ ਨੇ, ਇੱਥੋਂ ਦੇ ਬੱਚੇ ਉੱਥੇ ਹੀ ਪੜ੍ਹਨ ਜਾਂਦੇ ਨੇ। ਇਹਨਾਂ ਪਿੰਡਾਂ ਦੇ ਬਹੁਤ ਸਾਰੇ ਲੋਕ ਅੰਬਾਲੇ 'ਚ ਹੀ ਹਰਿਆਣੇ 'ਚ ਨੌਕਰੀਆਂ ਵੀ ਕਰਦੇ ਨੇ, ਭਾਵੇਂ ਪ੍ਰਾਈਵੇਟ ਅਦਾਰਿਆਂ 'ਚ ਨੌਕਰੀਆਂ ਕਰਦੇ ਹੋਣ, ਸਰਕਾਰੀ ਮੁਲਾਜ਼ਮ ਵੀ ਨੇ। ਇਸ ਤੋਂ ਇਲਾਵਾ ਕੁਝ ਇੱਕ ਲੋਕ ਜਿਹੜੇ ਨੇ ਇੱਥੇ ਹਾਊਸਿੰਗ ਜਿਹੜੀਆਂ ਸੁਸਾਇਟੀਜ਼ ਵੀ ਬਣੀਆਂ ਹੋਈਆਂ ਨੇ। ਸਾਹਮਣੇ ਓਮੈਕਸ ਗ੍ਰੀਨ ਹੈ, ਹਾਲਾਂਕਿ ਇਹ ਪੰਜਾਬ ਦੇ ਵਿੱਚ ਪੈਂਦੀ ਹੈ, ਪਰ ਜ਼ਿਆਦਾਤਰ ਜੋ ਬਸ਼ਿੰਦੇ ਨੇ ਇਹ ਅੰਬਾਲਾ ਹੀ ਜਿਹੜੇ ਨੇ ਆਉਣ ਜਾਣ ਕਰਦੇ ਨੇ, ਅੰਬਾਲਾ ਨਾਲ ਤਾਲੁਕ ਰੱਖਦੇ ਨੇ। ਕਿਉਂ? ਕਿਉਂਕਿ ਜਿੱਥੇ ਅਸੀਂ ਖੜ੍ਹੇ ਹਾਂ ਅਤੇ ਇਹ ਸਾਹਮਣੇ ਪੈਟਰੋਲ ਪੰਪ ਹੈ, ਪੈਟਰੋਲ ਪੰਪ ਦੇ ਪਿੱਛੇ ਜਿਹੜੀ ਸੁਸਾਇਟੀ ਹੈ, ਵੱਡੀ ਸੁਸਾਇਟੀ ਓਮੈਕਸ ਗ੍ਰੀਨ ਬਣੀ ਹੋਈ ਹੈ। ਇਹ ਲੋਕ ਆ ਸਾਹਮਣੇ ਅੰਬਾਲੇ ਨੂੰ ਹੀ ਜਿਹੜਾ ਹੈ ਇਹਨਾਂ ਨੂੰ ਜਿਹੜਾ ਸੂਟੇਬਿਲਟੀ ਬਣਦੀ ਹੈ, ਤਾਂ ਇਹਨਾਂ ਦਾ ਜਨਜੀਵਨ ਬੁਰੀ ਤਰ੍ਹਾਂ ਪ੍ਰਭਾਵਿਤ ਹੈ। ਨੈੱਟ ਬੰਦ ਹੈ, ਆਵਾਜਾਈ ਬੰਦ ਹੈ, ਆਉਣਾ ਜਾਣਾ ਬੰਦ ਹੈ, ਗੱਡੀਆਂ ਰਾਹੀਂ ਆਉਣਾ ਜਾਣਾ ਬੰਦ ਹੈ, ਪੈਦਲ ਰਸਤਾ ਵੀ ਜਿਹੜਾ ਹੈ ਲਗਭਗ ਬੰਦ ਦੇ ਕਰੀਬ ਹੈ। ਹਰਿਆਣਾ ਪੁਲਿਸ ਤਾਂ ਇੱਥੇ ਘੱਟ ਨਜ਼ਰ ਆ ਰਹੀ ਹੈ, ਪੈਰਾਮਿਲਟਰੀ ਫੋਰਸਿਸ ਜਿਹੜੀਆਂ ਨੇ ਉਹਨਾਂ ਦੇ ਜਵਾਨ ਬਕਾਇਦਾ ਤਾਇਨਾਤ ਨੇ, ਕਿਉਂਕਿ ਇਸ ਪਾਸੇ ਸ਼ੰਭੂ ਬੈਰੀਅਰ ਦੀ ਤਰ੍ਹਾਂ ਜਾਂ ਖਨੌਰੀ ਬੈਰੀਅਰ ਦੀ ਤਰ੍ਹਾਂ ਇਸ ਝਰਮੜੀ ਬੈਰੀਅਰ ਦੇ ਉੱਤੇ ਕਿਸਾਨਾਂ ਨੇ ਹਾਲੇ ਨਹੀਂ ਪਹੁੰਚੇ, ਨਾ ਹੀ ਕੋਈ ਐਲਾਨ ਕੀਤਾ ਹੈ ਕਿ ਇਸ ਪਾਸੇ ਉਹਨਾਂ ਨੇ ਐਂਟਰ ਕਰਨਾ ਹਰਿਆਣਾ ਦੇ ਵਿੱਚ। ਹਾਲਾਂਕਿ ਇਹ ਵੀ ਇੱਕ ਸਿੱਧਾ ਰਸਤਾ ਬਣਦਾ ਹਰਿਆਣਾ 'ਚ ਜਾਣ ਦਾ, ਪਰ ਉਹਨਾਂ ਦਾ ਜਿਹੜਾ ਫੋਕਸ ਹੈ, ਜਿਹੜਾ ਉਹ ਧਰਨਾ ਹੈ, ਜਿਹੜਾ ਉਹ ਅੰਦੋਲਨ ਹੈ, Kisan Andolan 2, ਜਿਹਦਾ ਕਿ ਦਿੱਲੀ ਕੂਚ ਜਿਹੜਾ ਮੋਟੋ ਹੈ ਇੱਕ, ਉਹਦਾ ਜਿਹੜਾ ਫੋਕਸ ਹੈ ਉਹ ਸ਼ੰਭੂ ਜਿਹੜਾ ਕਿ ਰਾਜਪੁਰਾ ਤੋਂ ਅੰਬਾਲਾ ਦੇ ਵਿਚਕਾਰ ਪੈਂਦਾ ਹੈ, ਅਤੇ ਇਸੇ ਤਰ੍ਹਾਂ ਖਨੌਰੀ ਬੈਰੀਅਰ, ਉਹ ਬੈਰੀਅਰ ਦੇ ਉੱਤੇ ਹੀ ਫੋਕਸ ਹੈ। ਪਰ ਇੱਥੇ ਇਹਤਿਆਤ ਵਜੋਂ ਇਸ ਬੈਰੀਅਰ ਨੂੰ ਵੀ ਕਰੀਬ ਅੱਜ ਤੋਂ 10 ਦਿਨ ਪਹਿਲਾਂ ਤੋਂ ਹੀ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਕਿ ਖਤਾਨਾ ਤੱਕ ਜਿਹੜੀ ਹੈ ਬੈਰੀਕੇਡਿੰਗ ਕੀਤੀ ਹੋਈ ਹੈ, ਬਕਾਇਦਾ ਵਿੱਚ ਮਿਕਸਰ ਪਾ ਕੇ, ਬਜਰੀ ਤੇ ਸੀਮੈਂਟ ਤੇ ਰੇਤ ਦਾ ਮਿਕਸਰ ਪਾ ਕੇ ਉਹਨੂੰ ਪੱਕਾ ਕੀਤਾ ਹੋਇਆ। ਪਹਿਲਾਂ ਉੱਚੀ ਬੈਰੀਕੇਡਿੰਗ ਹੈ, ਕਰੀਬ ਕਰੀਬ 5 5.5 ਫੁੱਟ ਉੱਚੀ ਹੈ। ਉਸ ਤੋਂ ਬਾਅਦ ਜਿਹੜੀ ਹੈ 3 3.5 ਫੁੱਟ ਉੱਚੀ ਇੱਕ ਹੋਰ ਐਸੇ ਤਰ੍ਹਾਂ ਦੀ, ਇਸੇ ਤਰਜ਼ ਦੇ ਉੱਤੇ, ਇਸੇ ਪੈਟਰਨ ਦੇ ਉੱਤੇ ਕਿ ਮਿਕਸਰ ਪਾ ਕੇ ਉਹਨੂੰ ਵੀ ਪੱਕਾ ਕੀਤਾ ਗਿਆ, ਸਿੱਲ ਵਾਂਗੂ ਪੱਕਾ ਕੀਤਾ ਗਿਆ। ਉਸ ਤੋਂ ਬਾਅਦ ਫਿਰ ਜਿਹੜੇ ਨੇ ਟੈਂਪਰੇਰੀ ਬੈਰੀਕੇਡ ਰੱਖੇ ਹੋਏ ਨੇ ਤੇ ਫੋਰਸ ਜਿਹੜੀ ਹੈ ਲਗਾਤਾਰ ਤਾਇਨਾਤ ਹੈ। ਤੁਸੀਂ ਦੇਖ ਰਹੇ ਹੋਵੋਗੇ ਦੋ ਕੰਟੇਨਰ ਵੀ ਪਏ ਨੇ। ਦੋ ਕੰਟੇਨਰ ਜਿਹੜੇ ਨੇ ਉਹਨਾਂ ਵਿੱਚ ਸ਼ਾਇਦ ਇਹਨਾਂ ਨੂੰ ਰਾਤ ਨੂੰ ਠਹਿਰਨ ਦਾ ਜਾਂ ਰੋਟੀ ਪਾਣੀ ਖਾਣ ਪੀਣ ਦਾ ਪ੍ਰਬੰਧ ਕੀਤਾ ਹੋਇਆ ਹੈ। ਸੋ ਹਰਿਆਣਾ ਵਾਲੇ ਪਾਸਿਓਂ ਜਿਹੜਾ ਹੈ ਪੂਰੀ ਤਰ੍ਹਾਂ ਜਿਹੜਾ ਬਣਾਇਆ ਹੋਇਆ ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਜਿਹੜੀ ਹੈ ਠੋਸ ਜਿਹੜੀ ਹੈ ਬੈਰੀਕੇਡਿੰਗ ਕਰਕੇ ਰੋਕਿਆ ਗਿਆ ਹੈ। ਮੀਡੀਆ ਨੂੰ ਕਵਰੇਜ ਤੋਂ ਵੀ ਰੋਕਿਆ ਜਾ ਰਿਹਾ ਹੈ। ਅਸੀਂ ਜਦੋਂ ਤੋਂ ਇੱਥੇ ਥੋੜ੍ਹਾ ਜਿਹਾ ਸਰਗਰਮ ਹੋਏ ਆ ਕੇ, ਸਾਨੂੰ ਲਗਾਤਾਰ ਜਿਹੜੇ ਨੇ ਪੈਰਾਮਿਲਟਰੀ ਫੋਰਸ ਦੇ ਜਵਾਨ ਨੇ ਉਹ ਇੱਥੇ ਉਹ ਪਰੇ ਹਟ ਜਾਣ ਵਾਸਤੇ ਕਹਿ ਰਹੇ ਨੇ, ਕਿਉਂਕਿ ਧਾਰਾ 144 ਲੱਗੀ ਹੋਈ ਹੈ। ਪਰ ਖੈਰ, ਅਸੀਂ ਜਿਸ ਮੰਤਵ ਨਾਲ ਆਏ ਹਾਂ, ਤੁਹਾਨੂੰ ਜਾਣਕਾਰੀ ਦੇਣ ਲਈ ਆਏ ਹਾਂ ਕਿ ਇੱਥੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ, ਕਿਸ ਤਰ੍ਹਾਂ ਦਾ ਮਾਹੌਲ ਹੈ, ਉਹ ਅਸੀਂ ਕਰਨ 'ਚ ਕਾਮਯਾਬ ਹੋ ਗਏ ਹਾਂ। ਮੈਂ ਝਰਮੜੀ ਬੈਰੀਅਰ ਤੋਂ ਆਪਣੇ ਕੈਮਰਾਮੈਨ ਨਰਿੰਦਰ ਸਿੰਘ ਸੋਨੀ ਦੇ ਨਾਲ ਨੀਲ ਭਲਿੰਦਰ ਸਿੰਘ, Dainik Savera ਲਈ। ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ। ਅੱਗੇ ਜੋ ਵੀ ਅਪਡੇਟ ਹੋਏਗੀ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਬਹੁਤ ਸ਼ੁਕਰੀਆ ਜੀ।